ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋਗੇ? ਤੇ ਅੱਜ ਆਪਾਂ ਤੁੰਗਾ ਪਿੰਡ ਆਇਆਂਗੇ, ਸੰਗਰੂਰ ਦੇ ਥੋੜਾ ਲਵੀ ਹੈਗਾ, ਖੇੜੀ ਸਾਹਿਬ ਤੋਂ ਅ, ਸੜਕ ਮੁੜਦੀ ਹੈ ਤੁੰਗਾ ਨੂੰ। ਇੱਥੇ ਨਾ ਇੱਕ ਆਪਣਾ ਤੀਹ ਕੁ ਸਾਲ ਦਾ ਜਿਹੜਾ ਨੌਜਵਾਨ ਮੁੰਡਾ, ਕਿਸੇ ਕਾਰਨ ਕਰਕੇ ਉਹਦੇ ਸੱਟ ਲੱਗ ਗਈ ਸੀਗੀ ਤੇ ਉਹ ਤੁਰਨ ਤੋਂ ਵੀ ਵਿਚਾਰਾ ਆਵਾਜ਼ਾਰ ਹੈਗਾ, ਤੇ ਉਹਦੇ ਪਰਿਵਾਰ ਨਾਲ ਵੀ ਆਪਾਂ ਗੱਲ ਕਰਦੇ ਆਂਗੇ। ਬਣੇ ਰਹੋ ਵੀਡੀਓ ਦੇ ਨਾਲ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਸ ਗਰੀਬ ਪਰਿਵਾਰ ਦੀ ਜਿਹੜੀ ਹੈਲਪ ਆ ਗਈ, ਤੇ ਕੋਈ ਜੇ ਕੋਈ ਸੰ- ਸਮਾਜ ਸੇਵੀ ਸੰਸਥਾ ਗਈ ਉਹ ਵੀ ਕਰੇ, ਜਾਂ ਕੋਈ ਐਨ ਆਰ I ਵੀਰ ਆਪਣਾ ਅ, ਉਹ ਵੀ ਕਰੇ। ਤੇ ਆਜੋ, ਬਣੇ ਰਹੋ ਵੀਡੀਓ ਨਾਲ, ਚੱਲਦੇ ਆਂਗੇ ਆਪਾਂ, ਕਰਦੇ ਆਂ ਪਰਿਵਾਰ ਨਾਲ ਗੱਲਬਾਤ ਤੇ ਨਾਲੇ ਮਿਲਾਉਂਦੇ ਆਂਗੇ ਤੁਹਾਨੂੰ ਉਸ ਬਾਈ ਦੇ ਨਾਲ, ਤੇ ਕਿੱਦਾਂ ਦੀ ਉਹਦੀ ਹਾਲਤ ਆ, ਕਿੱਦਾਂ ਦੀ ਉਹਦੀ ਸਿਹਤ ਆ ਗਈ, ਜਾਣਦੇ ਆਂਗੇ ਉਹਦੇ ਬਾਰੇ। ਤੇ ਪੂਰੀ ਵੀਡੀਓ ਜ਼ਰੂਰ ਦੇਖਿਓ, ਸਕਿੱਪ ਨਾ ਕਰਿਓ ਵੀਡੀਓ ਨੂੰ। ਤੇ ਆਜੋ ਫਿਰ ਕਰਦੇ ਆਂ ਵੀਡੀਓ ਸ਼ੁਰੂ। ਚਲੋ ਚੱਲੀਏ। ਤੇ ਆਹ ਉਸ ਬਾਈ ਦਾ ਘਰ ਹੈਗਾ, ਤੁਸੀਂ ਦੇਖ ਸਕਦੇ ਹੋਗੇ ਅ, ਸਾਹਮਣੇ। ਬਾਈ ਦੀ ਜਿਹੜੀ ਅ, ਆਰਥਿਕ ਹਾਲਤ ਆ ਗਈ ਉਹ ਜ਼ਿਆਦਾ ਠੀਕ ਨਹੀਂ ਹੈਗੀ, ਕਿਉਂਕਿ ਪਰਿਵਾਰ ਦਾ ਇੱਕੋ ਹੀ ਇੱਕ ਜਿਹੜਾ ਕਮਾਉਣ ਵਾਲਾ ਜਰੀਆ ਸੀਗਾ ਉਹ ਬਾਈ ਹੀ ਸੀਗਾ, ਤੇ ਉਹਦੇ ਸੱਟ ਲੱਗਣ ਕਰਕੇ ਹੁਣ ਕਿਸੇ ਤਰ੍ਹਾਂ ਦੀ ਕੋਈ ਇਨਕਮ ਨਹੀਂ, ਕੋਈ ਕਮਾਈ ਨਹੀਂ। ਪਰਿਵਾਰ ਦਾ ਜਿਹੜਾ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆਂਗੇ ਆਪਾਂ। ਪਰਿਵਾਰ ਦਾ ਜਿਹੜਾ ਅ, ਇੱਕ ਜਿੱਦਾਂ ਕਹਿ ਦਿੰਦੇ ਆ ਆਰਥਿਕ ਮੰਦੀ ਦੀ ਹਾਲਤ ਤੋਂ ਗੁਜ਼ਰ ਰਿਹਾ ਹੈਗਾ। ਤੇ ਆਜੋ ਦੇਖਦੇ ਹਾਂ, ਤੁਹਾਨੂੰ ਪਹਿਲਾਂ ਆਪਾਂ ਬਾਈ ਦਿਖਾਉਂਦੇ ਆਂਗੇ, ਨਾਲ ਆਪਾਂ ਦੇਖਦੇ ਹਾਂ, ਗੱਲਬਾਤ ਵੀ ਕਰਦੇ ਆਂਗੇ ਬਾਈ ਨਾਲ, ਕਿੱਦਾਂ ਦੇ ਹਾਲਾਤ ਨੇ, ਕਿੱਦਾਂ ਦਾ ਕੀ ਸਿਸਟਮ ਆ, ਸਾਰਾ ਆਪਾਂ ਦਿਖਾ ਦਿੰਦੇ ਆਂਗੇ। ਤੇ ਆਜੋ, ਆ ਵੀਰ ਹੈਗਾ ਆਪਣਾ, ਤੁਸੀਂ ਦੇਖ ਸਕਦੇ ਹੋਗੇ। ਥੋੜਾ ਜਿਹਾ ਵੀਰ ਲਵੇ ਹੋ ਕੇ ਦਿਖਾ ਦਿਓ। ਇਹ ਵੀਰ ਆ ਜੀ ਆਪਣਾ, ਤੇ ਬਾਈ ਦੀ ਜਿਹੜੀ ਹਾਲਤ ਹੈਗੀ ਅ, ਤੁਹਾਨੂੰ ਨਹੀਂ ਦਿਖਾ ਸਕਦੇ ਕਿਸੇ ਹਾ ਅ, ਕਿਉਂਕਿ ਕੁਝ ਕਾਰਨ ਨੇਗੇ ਹਨਾ, ਅ, ਦਿੱਕਤ ਆ ਗਈ ਉਹ ਚੀਜ਼ ਦੀ। ਤੇ ਵੀਰੇ, ਕਿੰਨਾ ਕੁ ਟਾਈਮ ਹੋ ਗਿਆ ਤੈਨੂੰ ਇਦਾਂ ਐਕਸੀਡੈਂਟ ਹੋ ਗਿਆ ਸੀ, ਕੀ ਗੱਲ ਹੋ ਗਈ ਸੀਗੀ?
ਇਹ ਡਿੱਗਿਆ ਸੀ, ਦਸ ਕੁ ਸਾਲ ਹੋ ਗਏ ਜੀ ਅਚਾਨਕ।
ਅੱਛਾ, ਕੀ ਕੰਮ ਕਰਦਾ ਸੀ ਵੀਰੇ?
ਕੰਮ ਤਾਂ ਜੀ ਕੁਛ ਨਹੀਂ, ਅਚਾਨਚੱਕ ਡਿੱਗਿਆ ਜੀ।
ਅੱਛਾ, ਉਦਾਂ ਦਿਹਾੜੀ ਦੇ ਕੰਮ ਕਰਦੇ ਹਨਾ?
ਹਾਂ, ਦਿਹਾੜੀ।
ਇਹ ਵੀਰ ਆਪਣਾ, ਵੀਰ ਕਹਿੰਦਾ ਵੀ ਅਹ ਵੀਰ ਦਾ ਇੱਕ ਡਿੱਗ ਪਿਆ ਸੀ ਵੀਰ, ਤੇ ਉਹਦੇ ਕਰਕੇ ਇਹਦੀ ਜਿਹੜੀ ਹੱਡੀ ਡੈਮੇਜ ਹੋ ਗਈ ਸੀਗੀ। ਤੇ ਹੁਣ ਅਹ, ਜਿਹੜਾ ਕਿ ਲੈਟਰਿੰਗ ਬਾਥਰੂਮ ਵੀ ਬਾਈ ਦਾ ਵਿੱਚ ਹੀ ਆਉਂਦਾ ਹੈਗਾ, ਤੇ ਇਹਦਾ ਪਰਿਵਾਰ ਬਹੁਤ ਅਹ, ਜਿਹੜੀ ਤਰਸਯੋਗ ਹਾਲਤ ਆ ਜਿਵੇਂ ਆਪਾਂ ਕਹਿ ਦਿੰਦੇ ਹਾਂ ਹਨਾ, ਮੈਂ ਦੇਖਿਆ ਹੈਗਾ। ਤੇ ਹੁਣ ਤੁਹਾਨੂੰ ਨਹੀਂ ਦਿਖਾ ਸਕਦੇ, ਬਹੁਤ ਜ਼ਿਆਦਾ ਜਿਹੜਾ ਬਾਈ ਦਾ ਸਿਸਟਮ ਹੈਗਾ ਉਹ।
ਤੇ ਪਰਿਵਾਰ ਬਾਈ ਦੇ ਪਰਿਵਾਰ ਦੇ ਵਿੱਚ ਜੇ ਆਪਾਂ ਗੱਲ ਕਰੀਏ, ਬਾਈ ਦੀ ਮਾਤਾ ਪਿਤਾ ਨੇਗੇ ਦੋ, ਉਹ ਵੀ ਬਜ਼ੁਰਗ ਨੇਗੇ ਤੇ ਕੋਈ ਕਮਾਈ ਦਾ ਸਾਧਨ ਜਿਵੇਂ ਆਪਾਂ ਕਹਿ ਦਈਏ ਹਨਾ ਉਹ ਹੈ ਨਹੀਂਗਾ। ਤੇ ਆਜੋ ਆਪਾਂ ਬਾਈ ਦੀ ਮਾਤਾ ਨਾਲ ਗੱਲ ਕਰਦੇ ਹਾਂ, ਤੁਹਾਨੂੰ ਮਿਲਾਉਂਦੇ ਆਂਗੇ, ਉਹਨਾਂ ਦੇ ਮਾਪੇ ਨੂੰ ਮਿਲਾਉਂਦੇ ਆਂਗੇ, ਨਾਲੇ ਤੁਹਾਨੂੰ ਦੱਸਦੇ ਹਾਂ ਵੀ ਇਹਨਾਂ ਦੀ ਹੋਰ ਇਨਕਮ ਕੁਛ ਨਹੀਂ ਹੈਗੀ ਤੇ ਬਸ ਪਾਰਟ ਟਾਈਮ ਥੋੜ੍ਹਾ ਇੱਕ ਅ, ਚੁੱਲ੍ਹੇ ਨੇਗੇ ਆ, ਤੁਸੀਂ ਦੇਖ ਸਕਦੇ ਹੋ। ਬਸ ਇਹੀ ਪਾ ਕੇ ਅ, ਜਿਹੜਾ ਬਾਈ ਦੀ ਜ਼ਿੰਦਗੀ ਦੀ ਜਿਹੜੀ ਘੁਸਰ ਬਸਰ ਹੈ ਇਹ ਚੱਲਦੀ ਹੈਗੀ। ਇਹ ਉਹ ਵੀਰ ਦੇ ਮਾਤਾ ਜੀ ਨੇ ਆਪਣੇ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਪੂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋਗੇ?
ਹਾਂਜੀ,
ਹਾਂਜੀ ਠੀਕ।
ਸਿਹਤਾਂ ਠੀਕ ਨੇਗੀਆਂ?
ਠੀਕ ਨੇ ਜੀ, ਬਸ ਟਾਈਮ ਹੈ ਜੀ ਸਾਡਾ।
ਠੀਕ ਨੇ ਜੀ, ਬਿਲਕੁਲ ਟਾਈਮ ਪਾਸ।
ਅੱਛਾ, ਅ, ਬਾਈ ਨਾਲ ਕੀ ਬੀਤਿਆ ਸੀਗਾ ਜਦੋਂ ਬਾਈ ਦੇ ਸੱਟ ਲੱਗੀ ਹੈ, ਕੀ ਗੱਲ ਹੋਈ ਸੀ?
ਬਸ ਜੀ ਕੰਮ ਤੇ ਜਾਂਦੇ ਤੇ ਲੈਟਰ ਵਾਲੀ ਮਸ਼ੀਨ ਤੋਂ ਬਸ ਉਹ ਹੋ ਗਿਆ, ਜੰਪ ਵੱਜੀ, ਜੰਪ ਤੋਂ ਡਿੱਗ ਪਿਆ।
ਕਿੰਨਾ ਕੁ ਟਾਈਮ ਹੋ ਗਿਆ ਜੀ?
ਬਸ ਦਸ ਸਾਲ ਹੋ ਗਏ ਜੀ ਇਸ ਗੱਲ ਨੂੰ।
ਦਸ ਬਾਰਾਂ ਸਾਲ ਹੋ ਗਏ।
ਅੱਛਾ, ਬਾਈ ਦਾ ਕੋਈ ਆਪਦਾ ਕੰਮ ਕਰਦਾ ਸੀ ਜਾਂ ਕੋਈ ਫਿਰ ਦਿਹਾੜੀ ਦੁੜੀ ਕਰਦਾ ਸੀ?
ਨਹੀਂ ਜੀ, ਦਿਹਾੜੀ ਕਰਦੇ ਤੇ ਆਪ ਦਾ ਕੋਈ ਕੰਮ ਨਹੀਂ ਸੀ ਸਾਡਾ, ਕਾਰੋਬਾਰ ਕੋਈ ਨਹੀਂ ਸੀ ਸਾਡੇ ਤਾਂ, ਜਿੰਨੀ ਕੁ ਕਮਾਉਂਦੇ ਲਿਆਉਂਦੇ ਤੇ ਉਨੀ ਕੁ ਖਾ ਲਾਂਦੇ ਤੇ ਬਸ।
ਦਿਹਾੜੀ ਦਾ।
ਜ਼ਿੰਦਗੀ ਹੁਣ ਕਿਵੇਂ ਲੰਘ ਰਹੀ ਹੈਗੀ?
ਜ਼ਿੰਦਗੀ ਤਾਂ ਜੀ ਬਸ ਤੁਹਾਡੇ ਸਾਹਮਣੇ ਹੀ ਆ, ਚੁੱਲ੍ਹੇ ਦਿਹਾੜੀ ਕੋਈ ਮਾੜੀ ਮੋਟੀ ਰੋਟੀ।
ਬਸ
ਕਿੰਨਾ ਕੁ ਖਰਚਾ ਆ ਜਾਂਦਾ ਦਵਾਈ ਦੇ ਉੱਤੇ ਬਾਈ ਦੇ?
ਦਵਾਈ ਤੇ ਤਾਂ ਜੀ ਬਹੁਤ ਪੈਸਾ ਲੱਗ ਗਿਆ, ਬਾਹਲਾ ਲੱਗ ਗਿਆ।
ਤੁਸੀਂ ਬਾਪੂ ਜੀ ਕੀ ਕਰਦੇ ਹੁੰਦੇ ਹੋ?
ਕੁਛ ਨਹੀਂ ਜੀ,
ਅਸੀਂ ਤਾਂ ਜੀ ਕੁਛ ਨਹੀਂ ਕਰਦੇ ਹੈਗੇ ਬਸ।
ਵਿਹਲੇ।
ਬਸ ਆਹ ਗਊ ਹੈ
ਇੱਕ ਆ ਵਹਿੜੀ
ਮੈਨੂੰ ਲੱਗਦਾ ਵੀ ਤੁਹਾਡੀ
ਜੀ।
ਹੈ, ਗਊ ਆਕਾ ਗਊ ਹੈ, ਇਹਨੂੰ ਕੰਡਾ ਜਿਹਾ ਪਾ ਦਿੰਦੇ ਹਾਂ।
ਉਮਰ ਵੀ ਕਾਫੀ ਹੋ ਗਈ ਹੋਣੀ ਹੈ ਨਾ?
ਚੱਲ ਹਾਂ, ਸੱਤ
ਤੁਹਾਡੀ ਉਮਰ ਹੋ ਗਈ ਹੋਣੀ ਸੱਤਰ ਸਾਲ ਦੀ ਤਾਂ।
ਜੀ।
ਸਾਲ ਦੀ।
ਦਵਾਈ ਤਾਂ ਦੇਖ ਲਓ ਜੀ ਸਾਡੀ, ਮੇਰੀ ਸਰ੍ਹਾਣੇ ਇੰਨੀ ਪਈ ਹੈ ਜੀ,
ਕਦੇ ਕੋਈ ਪ੍ਰੋਬਲਮ ਹੋ ਜਾਂਦੀ ਹੈ, ਕਦੇ ਕਹਿੰਦਾ ਮੇਰੇ ਦਰਦ ਹੋ ਜਾਂਦੀ, ਫਿਰ ਦਰਦ ਦੀਆਂ ਗੋਲੀਆਂ ਵੀ ਲਿਆ ਕੇ ਦਿੰਦੇ
ਬੇਤਦਾਦ।
ਅੱਛਾ, ਕੋਈ ਅ, ਕਿਸੇ ਨੇ ਆ ਕੇ ਬਾਂਹ ਨਹੀਂ ਫੜੀ, ਕਿਸੇ ਸਮਾਜ ਸੇਵੀ ਨੇ ਆ ਕੇ ਬਾਂਹ ਨਹੀਂ ਫੜੀ ਕਿਸੇ ਤਰ੍ਹਾਂ ਦੀ ਵੀ ਭਾਈ ਤੁਹਾਡਾ ਇਲਾਜ ਅਸੀਂ ਕਰਾਉਂਦੇ ਆ ਜਾਂ ਉਹ ਕਰ ਦਿਆਂਗੇ? ਕੋਈ ਆ ਕੇ ਕੋਈ ਪਿੰਡ ਦਾ ਕੋਈ ਖੜਿਆ ਹੋਵੇ ਨਾਲ ਜਾਂ ਕਦੇ ਵੀ?
ਨਾ ਜੀ, ਵੀਡੀਓਆਂ ਪਾ ਪਾ ਕੇ ਜੀ ਵੀ ਥੱਕ ਗਏ ਉਰੇ ਵਾਲੇ ਮੁੰਡਿਆਂ ਨੂੰ ਵੀ, ਬਸ ਥੋੜ੍ਹੀ ਘਣੀ ਸਹਾਇਤਾ ਕਰਦੇ ਰਹੇ ਨੇ ਜੀ। ਬਸ ਐਂ ਨਹੀਂ ਵੀ ਕੋਈ ਦਸ ਵੀਹ ਹਜ਼ਾਰ ਵੀ ਐ। ਹੁਣ ਅਸੀਂ ਗੱਡੀ ਦੇ ਕਿਰਾਏ ਕੰਨੀਓ ਵੀ, ਇਹਨੂੰ ਦਿਖਾਉਣ ਕੰਨੀਓ ਵੀ ਤਰਸ ਰਹੇ ਹੈਗੇ।
ਫਿਰ ਹੁਣ ਜਦੋਂ ਤੁਸੀਂ ਅ, ਚੁੱਲ੍ਹੇ ਪਾਉਂਦੇ ਹੋਗੇ, ਬਸ ਇਹਦੇ ਨਾਲ ਹੀ ਗੁਜ਼ਾਰਾ ਚੱਲਦਾ ਹੈਗਾ ਘਰ ਦਾ?
ਹਾਂ ਜੀ, ਬਸ ਵਿਕ ਜਾਣਗੇ ਜੇ ਸੌ ਪੰਜਾਹ ਰੁਪਈਆ ਕੋਈ।
ਅੱਛਾ, ਫਿਰ ਮੁੰਡਾ ਜਦੋਂ ਅ, ਬਾਹਰ ਅੰਦਰ ਦਾ ਵੀ ਸਾਰਾ ਤੁਸੀਂ ਉਹ ਦੇਖਦੇ ਹੋ, ਜਿੱਦਾਂ ਉਹਨੇ ਲੈਟਰਿੰਗ ਬਾਥਰੂਮ ਕਰਨਾ ਮੁੰਡੇ ਨੇ ਤਾਂ ਸਾਰਾ ਤੁਸੀਂ
ਹਾਂ ਜੀ, ਅਸੀਂ ਹਾਂ ਜੀ, ਮੈਂ ਆਹ ਗੰਢਿਆਂ ਦੀ ਪਨੀਰੀ ਵਗ ਜਾਂਦੀ ਸੀ ਕਿਲੋਆਂ ਦੇ ਹਿਸਾਬ 'ਤੇ, ਉੱਥੋਂ ਮੈਨੂੰ ਕਦੇ ਤਿੰਨ ਵਾਰੀ ਵੀ ਬੁਲਾ ਲਏ, ਕਦੇ ਦੋ ਵਾਰੀ ਰੋਟੀ ਵੀ ਮੈਂ ਫੜਾ ਕੇ ਜਾਣੀ, ਲੈਟਰਿੰਗ ਵੀ ਬਸ ਮੈਂ ਸਾਹਮਣਾ ਕੇ ਬਸ ਮੈਨੂੰ ਫੋਨ ਕਰ ਦਿੰਦਾ ਤੀ, ਆ ਘਰਾਂ ਦੇ ਲਵੀ ਹੁੰਦੀ ਸੀਗੀ ਮੈਂ, ਬਸ ਉੱਥੋਂ ਮੈਂ ਭੱਜੋ ਨੱਠੀ 'ਚ ਫੇਰ ਆਉਂਦੀ।
ਅਸੀਂ ਕਰਨਾ ਜਾਂ ਮੈਂ ਕਰੂੰਗਾ ਜਾਂ ਇਹ ਕਰੂ। ਫਿਰ ਜਦ
ਕਿਲੋਆਂ ਦੀ ਕਿੰਨੀ ਕੁ ਪੌਦ ਹੁੰਦੀ ਹੈ ਬਈ।
ਅੱਛਾ, ਤੁਸੀਂ ਜਿਹੜੇ ਆਪਣੇ ਅ, ਦੋਸਤ ਆਪਣੇ ਜਿਹੜੇ ਦੇਖਣ ਵਾਲੇ ਨਾਲ ਜੁੜੇ ਹੋਏ ਨੇਗੇ, ਉਹਨਾਂ ਨੂੰ ਤੁਸੀਂ ਕੀ ਕਹੋਗੇ? ਉਹਨਾਂ ਨੂੰ ਕੀ ਮੈਸੇਜ ਲਾਉਣਾ ਤੁਸੀਂ ਉਹਨਾਂ ਨੂੰ, ਜਿਹੜੇ ਆਪਾਂ ਨੇ, ਕਿਉਂਕਿ ਆਪਾਂ ਨੂੰ ਇਸ ਟਾਈਮ ਹਜ਼ਾਰਾਂ ਲੋਕ ਦੇਖ ਰਹੇ ਨੇਗੇ, ਲੱਖਾਂ ਲੋਕ ਆਪਣੇ ਨਾਲ ਜੁੜੇ ਹੋਏ ਨੇ।
ਬਸ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਬਸ ਉਹਨਾਂ ਮੂਹਰੇ ਵੀ ਇਹੀ ਅਰਜ਼ ਹੈਗੀ ਵੀ ਮਦਦ ਕਰੋ ਸਾਡੀ, ਸਹਾਇਤਾ ਕਰੋ।
ਵੀ ਸਾਨੂੰ ਸਹਾਇਤਾ ਕਰੋ ਜੀ।
ਅਸੀਂ ਆਪਣੇ ਵੱਲੋਂ ਵੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਗਰੀਬ ਪਰਿਵਾਰ ਆ, ਇਹਦੀ ਬਾਂਹ ਫੜੀ ਜਾਵੇ, ਜਾਂ ਕੋਈ ਜਿਹੜੇ ਆਪਣੇ ਕੋਈ ਐਨ ਆਰ ਆਈ ਵੀਰ ਨੇ ਜਾਂ ਕੋਈ ਸਮਾਜ ਸੇਵੀ ਸੰਸਥਾ ਹੈਗੀ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਗਰੀਬ ਪਰਿਵਾਰ ਦੀ ਬਾਂਹ ਜ਼ਰੂਰ ਫੜੀ ਜਾਵੇ, ਕਿਉਂਕਿ ਜਿਹਨਾਂ ਦੇ ਹਾਲਾਤ ਅਸੀਂ ਨੇ ਦੇਖੇ ਨੇਗੇ ਇੱਥੇ ਆ ਕੇ, ਇਹਨਾਂ ਦੇ ਹਾਲਾਤ ਬਦ ਤੋਂ ਬੱਤਰ ਹੋਏ ਪਏ ਨੇਗੇ। ਕੋਈ ਇਹਨਾਂ ਕੋਲੇ ਇਨਕਮ ਦਾ ਕੋਈ ਸਾਧਨ ਨਹੀਂਗਾ, ਕਿਸੇ ਤਰ੍ਹਾਂ ਦਾ ਕੋਈ ਇਹਨਾਂ ਕੋਲੇ ਕਮਾਈ ਦਾ ਸਾਧਨ ਨਹੀਂ ਹੈਗਾ। ਬਸ ਆਹ ਤੁਹਾਨੂੰ ਪਹਿਲਾਂ ਦਿਖਾਇਆ ਸੀ, ਆ ਦੋ ਚਾਰ ਚੁੱਲ੍ਹੇ ਪਏ ਨੇ ਵਿਚਾਰੇ, ਸੌ ਦਾ ਡੇਢ ਸੌ ਦਾ ਇਹ ਵੇਚ ਕੇ ਇਹਨਾਂ ਦੇ ਜਿਹੜੀ ਅ, ਗੁਜ਼ਾਰਾ ਹੋ ਰਿਹਾ ਹੈਗਾ। ਅ, ਰੋਜ਼ ਦੇ ਹਿਸਾਬ ਨਾਲ, ਹਜ਼ਾਰਾਂ ਦੇ ਹਿਸਾਬ ਨਾਲ ਇਹਨਾਂ ਦਾ ਜਿਹੜਾ ਖਰਚਾ ਹੈਗਾ ਆ ਦਵਾਈ ਦਾ, ਇਹਨਾਂ ਦੇ ਬੇਟੇ ਦੇ ਉੱਪਰ ਲੱਗ ਰਿਹਾ ਹੈਗਾ। ਮੈਕਸੀਮਮ ਮਹੀਨੇ ਦਾ ਲਾ ਲਓ ਵੀ ਵੀਹ ਤੀਹ ਹਜ਼ਾਰ ਰੁਪਏ ਇਹਨਾਂ ਨੂੰ ਬਹੁਤ ਅ, ਦਿੱਕਤ ਆ, ਕਿਉਂਕਿ ਵੀਹ ਤੀਹ ਹਜ਼ਾਰ ਰੁਪਏ ਮਹੀਨੇ ਦਾ ਇਹਦੀ ਅ, ਜਿਹੜੀ ਬੱਚੇ ਦੀ ਦਵਾਈ ਚੱਲਦੀ ਹੈਗੀ। ਦਵਾਈ ਵੀ ਚੰਡੀਗੜ੍ਹ ਤੋਂ ਆਉਂਦੀ ਹੈਗੀ ਅਤੇ ਕੋਈ ਪ੍ਰੋਪਰ ਕੋਈ ਸੰਸਥਾ ਨਹੀਂ ਬਾਂਹ ਫੜ ਰਹੀ ਇਹਨਾਂ ਦੀ, ਜਾਂ ਕੋਈ ਕੋਈ ਪਿੰਡ ਦੇ ਤੌਰ 'ਤੇ ਨਹੀਂ ਕੋਈ ਬਾਂਹ ਫੜ ਰਿਹਾ ਹੈਗਾ। ਅਤੇ ਮੈਂ ਵੀਰੇ ਇਹੀ ਬੇਨਤੀ ਕਰੂੰਗਾ ਸਾਰਿਆਂ ਨੂੰ ਵੀ ਇਹਨਾਂ ਦੀ ਗਰੀਬ ਪਰਿਵਾਰ ਦੀ ਆ ਕੇ ਇੱਕ ਵਾਰੀ ਹਾਲਤ ਦੇਖੋ। ਤੁੰਗਾ ਪਿੰਡ ਆ ਜੀ, ਅਤੇ ਆਹ ਨੀਚੇ ਤੁਸੀਂ ਦੇਖ ਰਹੇ ਹੋਗੇ ਵੀਡੀਓ ਦੇ ਨੀਚੇ ਇਹਨਾਂ ਦਾ ਅਕਾਊਂਟ ਨੰਬਰ ਚੱਲ ਰਿਹਾ ਹੈਗਾ। ਅਤੇ ਅਸੀਂ ਨਹੀਂ ਕਹਿੰਦੇ ਵੀ ਕੋਈ ਸਾਡੇ ਉਹ ਕਰੋ, ਇਹਨਾਂ ਦਾ ਡਾਇਰੈਕਟ ਅਕਾਊਂਟ ਨੰਬਰ ਆ ਵੀਡੀਓ ਦੇ ਨੀਚੇ ਚੱਲ ਰਿਹਾ ਹੈਗਾ ਵੀਰੇ, ਤੁਸੀਂ ਦੇਖ ਸਕਦੇ ਹੋਗੇ। ਤਾਂ ਡਾਇਰੈਕਟ ਤੁਸੀਂ ਅਕਾਊਂਟ ਦੇ ਵਿੱਚ ਵੀ ਇਹਨਾਂ ਦੇ ਕਰ ਸਕਦੇ ਹੋਗੇ। ਜੇ ਉੱਦਾਂ ਮਿਲਣਾ ਤਾਂ ਇਹਨਾਂ ਦਾ ਮੋਬਾਇਲ ਨੰਬਰ ਵੀ ਨਾਲ ਚੱਲ ਰਿਹਾ ਹੈਗਾ ਵੀਡੀਓ ਦੇ, ਤੁਸੀਂ ਦੇਖ ਸਕਦੇ ਹੋਗੇ। ਠੀਕ ਆ, ਤਾਂ ਤੁਸੀਂ ਇਹਨਾਂ ਦੇ ਫੋਨ ਕਰਕੇ ਇਹਨਾਂ ਨੂੰ ਜੇ ਕੋਈ ਤੁਸੀਂ ਹੈਲਪ ਕਰਨੀ ਹੈ ਤਾਂ ਵੀਰੇ ਇਹਨਾਂ ਦਾ ਫੋਨ ਕਰਕੇ ਇਹਨਾਂ ਨੂੰ ਇਹਨਾਂ ਦੇ ਅਕਾਊਂਟ 'ਚ ਵੀ ਪਾ ਸਕਦੇ ਹੋ। ਤੁੰਗਾ ਪਿੰਡ ਆ ਵੀਰੇ, ਤੁੰਗਾ ਕਲਾਰਾਂ ਇਕੱਠਾ ਗਾ, ਤੁੰਗਾ ਪਿੰਡ ਹੈਗਾ ਇਹਨਾਂ ਦਾ। ਠੀਕ ਹੈ ਜੀ, ਜ਼ਿਲ੍ਹੇ ਸੰਗਰੂਰ ਦੇ ਲਾਗੇ ਹੀ ਆ, ਖੇੜੀ ਸਾਹਿਬ ਦੇ ਲਵੋ ਇੱਕ ਸੜਕ ਆਉਂਦੀ ਆ, ਪਹਿਲਾਂ ਕਲਾਰਾ ਆਉਂਦਾ ਗਾ, ਫਿਰ ਤੁੰਗਾ ਆਉਂਦਾ ਗਾ। ਰੋਡ ਤੋਂ ਕਿਲੋਮੀਟਰ ਡੇਢ ਕਿਲੋਮੀਟਰ ਹਟਵਾਂ ਪਿੰਡ ਹੈਗਾ, ਤੁਸੀਂ ਆਉਣਾ ਗਾ ਤਾਂ ਕਲੋਨੀਆਂ ਦੇ ਵਿੱਚ ਇਹਨਾਂ ਦਾ ਪਰਿਵਾਰ ਰਹਿ ਰਿਹਾ ਹੈਗਾ, ਤੁਸੀਂ ਪਛਾਣ ਕਰ ਲਓ ਇਹਨਾਂ ਦੀ। ਇਹਨਾਂ ਦਾ ਮੋਬਾਇਲ ਨੰਬਰ ਅਤੇ ਅਕਾਊਂਟ ਨੰਬਰ ਸਾਰਾ ਚੱਲ ਰਿਹਾ ਹੈਗਾ। ਕਿਸੇ ਨੇ ਕੋਈ ਸੇਵਾ ਕਰਨੀ ਹੈ, ਕਿਸੇ ਤਰ੍ਹਾਂ ਦਾ ਕੋਈ ਹੈਲਪ ਕਰਨੀ ਹੈ ਤਾਂ ਇਹਨਾਂ ਨੰਬਰਾਂ ਦੇ ਉੱਤੇ ਵੀਰੇ ਕੰਟੈਕਟ ਕਰਕੇ ਤਾਂ ਇਹਨਾਂ ਦੇ ਕੋਲੇ ਆ ਕੇ ਜ਼ਰੂਰ ਇਹਨਾਂ ਦੀ ਹੈਲਪ ਕਰੋ, ਕਿਉਂਕਿ ਬਹੁਤ ਜ਼ਿਆਦਾ ਜਿਹੜਾ ਗਰੀਬ ਪਰਿਵਾਰ ਹੈਗਾ ਇਹ, ਅ, ਤੁਸੀਂ ਦੇਖ ਸਕਦੇ ਹੋਗੇ ਕੋਈ ਜ਼ਿਆਦਾ ਇਹਨਾਂ ਦੀ ਹਾਲਤ ਵੀ ਠੀਕ ਨਹੀਂ ਆ। ਬਾਪੂ ਜੀ ਸੱਤਰ ਸਾਲ ਦੇ ਨੇਗੇ, ਮਾਤਾ ਜੀ ਪੈਂਹਠ ਸਾਲ ਦੇ ਨੇਗੇ, ਤਾਂ ਇਹਨਾਂ ਕੋਲੇ ਹੋਰ ਕੋਈ ਕੁਛ ਕਰ ਵੀ ਨਹੀਂ ਸਕਦੇ ਇਹ, ਕਿਉਂਕਿ ਹੁਣ ਸਵੇਰੇ ਸ਼ਾਮ ਉਹਨਾਂ ਦੇ ਲੈਟਰਿੰਗ ਬਾਥਰੂਮ ਦੇ ਵਿੱਚ ਹੱਥ ਮਾਰਨਾ ਤਾਂ ਕੋਈ ਦੇਖੋ ਕੋਈ ਖਾਲਾ ਜੀ ਦਾ ਬਾੜਾ ਨਹੀਂ ਗਾ, ਹੈ ਨਾ, ਆਪਾਂ ਕਹਿ ਦਿੰਦੇ ਹੈਗੇ, ਪਰ ਇਹਨਾਂ ਨੂੰ ਪਤਾ ਕਿ ਇਹਨਾਂ ਦੇ ਦਿਲ ਦੇ ਉੱਤੇ ਕੀ ਬੀਤਦੀ ਹੈਗੀ ਜਦੋਂ ਇਹ ਕੁਛ ਕਰਦੇ ਨੇ। ਜਾਂ ਅ, ਨੌਜਵਾਨ ਮੁੰਡਾ ਗਾ, ਉਹ ਕੋਈ ਛੋਟਾ ਬੱਚਾ ਤਾਂ ਹੈ ਨਹੀਂ ਗਾ, ਪੰਜ ਸੱਤ ਸਾਲ ਦਾ ਨੌਜਵਾਨ ਮੁੰਡਾ ਗਾ, ਤਾਂ ਤੁਸੀਂ ਕਹਿਣ ਦਾ ਮਤਲਬ ਸਮਝ ਹੀ ਸਕਦੇ ਹੋਗੇ, ਹੈ ਨਾ, ਤਾਂ ਬਹੁਤ ਦਿੱਕਤ ਆ ਇਹ ਚੀਜ਼ ਦੀ। ਤਾਂ ਮੇਰਾ ਵੀਰ ਹੱਥ ਬੰਨ੍ਹ ਕੇ ਬੇਨਤੀ ਆ ਸਰ, ਜਿੰਨੀਆਂ ਮੇਰੇ ਵੀਰ ਭੈਣ ਵੀਡੀਓ ਨੂੰ ਦੇਖ ਰਹੇ ਨੇ, ਤਾਂ ਗਰੀਬ ਪਰਿਵਾਰ ਦੀ ਜਿਹੜੀ ਅ, ਵੱਧ ਤੋਂ ਵੱਧ ਹੈਲਪ ਆ ਉਹ ਜ਼ਰੂਰ ਕਰੋ। ਅਤੇ ਚਲੋ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ, ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰ ਦਿਓ ਤਾਂ ਕਿ ਜਿਹੜੀ ਹੋਰ ਅ, ਲੋਕਾਂ ਨੂੰ ਵੀ ਇਹ ਚੀਜ਼ ਅ, ਅ, ਦਿਖ ਸਕੇ, ਲੋਕਾਂ ਤੱਕ ਜਾ ਸਕੇ। ਵੱਧ ਤੋਂ ਵੱਧ ਸ਼ੇਅਰ ਤੁਸੀਂ ਜ਼ਰੂਰ ਕਰ ਦਿਓ ਇਹ ਵੀਡੀਓ ਨੂੰ, ਅਤੇ ਬਣੇ ਰਹੋ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।